ਹੈਕਰਾਂ ਨੇ ਮੇਰੇ ਮਤਲਬ ਜਿਹੜਾ ਖਾਤੇ 'ਚ ਜ- ਪੈਸੇ ਸੀਗੇ ਛੇ ਲੱਖ ਬਿਆਲੀ ਹਜ਼ਾਰ ਰੁਪਈਆ, ਉਹ ਮੇਰੇ ਖਾਤੇ 'ਚੋਂ ਕੱਢ ਕੇ ਲੈ ਗਏ। ਮੈਂ ਤਿਲ ਤਿਲ ਦਾ ਲੇਖਾ ਦੇ ਕੇ ਇਕੱਠਾ ਕੀਤਾ ਸੀ ਪੈਸਾ, ਅੱਜ ਮੇਰੇ ਹੱਥ 'ਚੋਂ ਕੁਝ ਵੀ ਨਹੀਂ ਰਿਹਾ, ਸਾਰਾ ਕੁਛ ਹੈਕਰ ਲੈ ਗਏ। ਇਨਸਾਫ ਚਾਹੀਦਾ ਮੈਨੂੰ, ਮੇਰਾ ਵਾਪਸ ਮਿਲਣਾ ਚਾਹੀਦਾ।
ਡਿਜੀਟਲ ਠੱਗੀਆਂ ਦੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਨੇ। ਹੈਕਰ ਘਰ ਬੈਠੇ ਲੋਕਾਂ ਦੇ ਖਾਤਿਆਂ ਦੇ ਵਿੱਚ ਸੰਨ ਲਗਾ ਕੇ ਲੱਖਾਂ ਰੁਪਇਆਂ ਤੇ ਹੱਥ ਸਾਫ਼ ਕਰ ਰਹੇ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਭਵਾਨੀਗੜ੍ਹ ਨੇੜਲੇ ਪਿੰਡ ਬਲਦ ਕਲਾਂ ਦਾ, ਜਿੱਥੇ ਹੈਕਰਸ ਨੇ ਇੱਕ ਵਿਧਵਾ ਮਹਿਲਾ ਦੇ ਪ੍ਰਾਈਵੇਟ ਬੈਂਕ ਵਿਚਲੇ ਬਚਤ ਖਾਤੇ ਵਿੱਚ ਸੇਂਧਮਾਰੀ ਕੀਤੀ ਹੈ ਤੇ ਛੇ ਲੱਖ ਬਤਾਲੀ ਹਜ਼ਾਰ ਰੁਪਏ ਤੇ ਹੱਥ ਸਾਫ਼ ਕਰ ਦਿੱਤਾ। ਠੱਗੀ ਦਾ ਸ਼ਿਕਾਰ ਹੋਈਆਂ ਮਾਵਾਂ ਧੀਆਂ ਹੁਣ ਸਾਈਬਰ ਸੈੱਲ ਅਤੇ ਪੁਲਿਸ ਅੱਗੇ ਮਦਦ ਦੀ ਗੁਹਾਰ ਲਗਾ ਰਹੀਆਂ ਨੇ, ਜਿਨ੍ਹਾਂ ਦੀ ਮੰਗ ਹੈ ਕਿ ਮੁਲਜ਼ਮਾਂ ਨੂੰ ਜਲਦ ਗ੍ਰਿਫਤਾਰ ਕਰਕੇ ਉਹਨਾਂ ਦੀ ਮਿਹਨਤ ਦੀ ਕਮਾਈ ਵਾਪਸ ਕਰਵਾਈ ਜਾਵੇ।
ਮੇਰੇ ਨਾਲ ਬੇਟੇ ਛੇ ਲੱਖ ਬਿਆਲੀ ਹਜ਼ਾਰ ਰੁਪਈਆ, ਮਤਲਬ ਇਹ ਮੈਨੂੰ ਤਾਂ ਇਹ ਸ਼ੱਕ ਹੈ ਵੀ ਅਸੀਂ ਇੰਸ਼ੋਰੈਂਸ ਕਰਾਇਆ ਤੀ ਵੀ ਉਹਦੇ ਨਾਲ ਕੁਝ ਹੋ ਗਿਆ, ਪਰ ਹੁਣ ਮੈਨੂੰ ਸਮਝ ਨਹੀਂ ਆਉਂਦਾ ਵੀ ਇਹ ਠੱਗਾਂ ਨਾਲ ਕਰਿਆ ਕੀ ਹੋਇਆ, ਮੈਨੂੰ ਸਮਝ ਨਹੀਂ ਆਈ ਬੇਟੇ ਵੀ ਇਹ ਸਾਰ ਸਾਰੀ ਮੇਰੀ ਮਿਹਨਤ ਕਰੀ ਕਰਾਈ ਮੇਰੇ ਕੋਲ ਇੰਨੇ ਹੀ ਜੋੜਿਆ ਹੋਇਆ ਤੀ ਵੀ ਚੱਲ ਕਬੀਲਦਾਰੀ ਹੈ, ਮੇਰੀ ਬੇਟੀ ਵੀ ਨੌਜਵਾਨ ਹੈ, ਵੀ ਪੈਸੇ ਦੀ ਲੋੜ ਹੁੰਦੀ ਹੈ, ਇਹ ਸਾਰਾ ਉੱਡ ਗਿਆ।
ਹੂੰ ਜੀ। ਤੁਹਾਡੀ ਮਿਹਨਤ। ਹੂੰ ਹੂੰ ਠੀਕ ਹੈ। ਫੈਮਿਲੀ 'ਚ ਕੌਣ ਕੌਣ ਹੈ ਆਂਟੀ ਤੁਹਾਡੀ?
ਅਸੀਂ ਦੋਨੇ ਮਾਵਾਂ ਧੀਆਂ ਬੇਟੇ।
ਸੋ ਕਮਾਉਣ ਵਾਲੇ ਤੁਸੀਂ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਆਂਗਣਵਾੜੀ 'ਚ ਵਰਕਰ ਹਾਂ ਬੇਟੇ।
ਠੀਕ ਹੈ। ਸੋ ਬੜੀ ਮਿਹਨਤ ਨਾਲ ਪੈਸੇ ਜੋੜੇ ਹੋਣੇ।
ਹਾਂਜੀ ਹਾਂ, ਕਿਹੜਾ ਜੁੜਦਾ ਬੇਟੇ, ਉਹ ਤਾਂ ਪੁਰਾਣੇ ਜ਼ਮਾਨਿਆਂ ਦੇ ਜੁੜੇ ਹੋਏ ਤੇ ਪਹਿਲਾਂ ਦੇ।
ਠੀਕ ਹੈ। ਸੋ ਇਸ ਇਸ ਸੰਬੰਧੀ ਤੁਸੀਂ ਕੰਪਲੇਂਟ ਵਗੈਰਾ ਦਰਜ ਕਰਾਈ ਹੈ ਸਾਈਬਰ ਸੈੱਲ?
ਹਾਂਜੀ ਹਾਂ,
ਠੀਕ ਹੈ। ਸੋ ਕੀ ਕਹਿੰਦੇ ਕਿ ਕੀ ਕਾਰਵਾਈ ਆਰੰਭ ਵਿੱਚ ਲਿਆਂਦੀ ਗਈ?
ਹਾਂਜੀ ਹਾਂ, ਉਹਨਾਂ ਨੇ ਆਪਣੇ ਐਸ ਐਸ ਪੀ ਸਾਹਿਬ ਨੇ ਪਹਿਲਾਂ ਐਪਲੀਕੇਸ਼ਨ ਆਪਾਂ ਉਹਨਾਂ ਨੂੰ ਦਿੱਤੀ ਸੀਗੀ, ਫਿਰ ਉਹਨਾਂ ਨੇ ਪਿੱਛੇ ਆ ਕੇ ਉਹਨਾਂ ਨੂੰ ਸਾਈਬਰ ਸੈੱਲ ਵਾਲਿਆਂ ਨੂੰ ਦਿੱਤੀ ਹੈ ਬੇਟੇ, ਉੱਥੇ ਚੱਲ ਰਹੀ ਹੈ ਗੱਲਬਾਤ।
ਹੂੰ ਸੈੱਲ ਵਾਲਿਆਂ ਨੂੰ। ਜੀ। ਠੀਕ ਹੈ ਜੀ। ਮੰਗ ਕਰਦੇ ਹੋ ਵੀ ਤੁਹਾਡੇ ਜਿਹੜੇ ਪੈਸੇ ਸੀਗੇ।
ਹਾਂਜੀ ਹਾਂਜੀ ਹਾਂ, ਮੈਂ ਕਹਿੰਦੀ ਹਾਂ ਵੀ ਮੇਰੇ ਪੈਸੇ ਵਾਪਸ ਆਉਣੇ ਚਾਹੀਦੇ ਨੇ।
ਠੀਕ। ਅ, ਹਾਂਜੀ, ਕੀ ਨਾਮ ਹੈ ਤੁਹਾਡਾ?
ਦੀਪਿੰਦਰ ਕੌਰ।
ਦੀਪਿੰਦਰ ਜੀ, ਕੀ ਗੱਲਬਾਤ ਹੋਈ ਹੈ ਤੁਹਾਡੀ ਅ, ਮੰਮੀ ਨਾਲ, ਕਿਵੇਂ ਠੱਗੀ ਲੱਗੀ ਹੈ?
ਥਰਟੀ ਵਨ ਜੁਲਾਈ ਨੂੰ ਮਤਲਬ ਕਾਲ ਆਈ ਸੀ ਲਾਈਫ ਇੰਸ਼ੋਰੈਂਸ ਵਾਲਿਆਂ ਦੀ ਅਤੇ ਉਹਨਾਂ ਦੀ ਕਾਲ ਮੈਂ ਚੱਕੀ ਸੀ ਅਤੇ ਉਹਨਾਂ ਨੇ ਇਹ ਕਿਹਾ ਸੀ ਤੁਹਾਡੀ ਮਤਲਬ ਪੇਮੈਂਟ ਡਿਊ ਹੈ ਕਿ ਉਹ ਪੇ ਕਰ ਦਿਉ ਅਤੇ ਅਸੀਂ ਕਿਹਾ ਨਹੀਂ ਕਰਵਾਉਣੀ ਹੈਗੀ। ਫਿਰ ਆਟੋਮੈਟਿਕ ਪੇਮੈਂਟ ਕੱਟੀ ਗਈ ਚਾਲੀ ਹਜ਼ਾਰ ਨੌ ਸੌ ਇੱਕ ਰੁਪਇਆ। ਅਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਇਹੀ ਪੁੱਛਿਆ ਸੀ, ਉਸ ਤੋਂ ਬਾਅਦ ਫਿਰ ਫੋਨ ਆਇਆ ਸੀ ਅਤੇ ਐਂ ਕਿਹਾ ਸੀ ਕਿ ਤੁਹਾਡੇ, ਅਸੀਂ ਕਿਹਾ ਨਹੀਂ ਕਰਵਾਉਣੀ ਸੀ, ਤੁਸੀਂ ਪੇਮੈਂਟ ਕਿਉਂ ਕੱਟੀ ਹੈਗੀ ਆ?
ਹੂੰ।
ਅਤੇ ਫਿਰ ਅਸੀਂ ਕਿਹਾ ਰਿਫੰਡ ਕਰਵਾਉਣਾ ਅਤੇ ਫਿਰ ਉਹ ਕਹਿੰਦੇ ਆਪਦਾ ਕਾਰਡ ਨੰਬਰ ਦੇ ਦਿਉ ਅਤੇ ਰਿਫੰਡ ਹੋ ਜੂਗੀ। ਮੈਂ ਕਾਰਡ ਨੰਬਰ ਦਿੱਤਾ ਸੀ ਉੱਪਰ ਵਾਲਾ ਅਤੇ ਉਹ ਆਪਣੇ ਆਪ ਫਿਰ ਉਸ ਤੋਂ ਬਾਅਦ ਪੈਸੇ ਕੱਟੇ ਗਏ। ਸ ਪਹਿਲਾਂ ਕੱਟਿਆ ਏਟੀ ਟੂ ਥਾਊਸੈਂਡ, ਫਿਰ ਉਸ ਤੋਂ ਬਾਅਦ ਟੈਨ ਥਾਊਸੈਂਡ ਕੱਟਿਆ, ਫਿਰ ਪੰਜਾਹ ਹਜ਼ਾਰ ਕੱਟਿਆ ਗਿਆ।
ਕੁੱਲ ਕਿੰਨਾ ਆਪਾਂ ਕਹਿ ਦਈਏ ਨੁਕਸਾਨ ਹੋ ਗਿਆ?
ਪੈ ਇਕੱਤੀ ਜੁਲਾਈ ਨੂੰ ਇੱਕ ਲੱਖ ਬਿਆਲੀ ਹਜ਼ਾਰ ਕੱਟਿਆ ਗਿਆ। ਫਿਰ ਉਸ ਤੋਂ ਬਾਅਦ ਉਹਦੀ ਮੈਨੇ ਬੈਂਕ ਵਾਲੇ ਨੂੰ, ਮੈਮ ਨੂੰ ਫੋਨ ਕਰਿਆ ਅਤੇ ਉਹ ਕਹਿੰਦੇ ਉਹ ਮਤਲਬ ਐਫ ਡੀ ਕਰ ਦਿਉ।
ਅੱਛਾ ਜੀ।
ਮੈਨੇ ਉਹ ਨੈੱਟ ਬੈਂਕਿੰਗ ਅਸੀਂ ਯੂਜ ਕਰਦੇ ਹਾਂ ਫੋਨ 'ਤੇ, ਅਤੇ ਅਸੀਂ ਐਫ ਐਫ ਡੀ ਕਰੀ ਇੱਕ ਸੱਤ ਲੱਖ ਦੀ, ਇੱਕ ਦਸ ਹਜ਼ਾਰ ਦੀ। ਅਤੇ ਫਿਰ ਅਗਲੇ ਦਿਨ ਅਸੀਂ ਇੱਕ ਜੁਲਾ ਇੱਕ ਅਗਸਤ ਨੂੰ ਅਸੀਂ ਬੈਂਕ 'ਚ ਗਏ ਸੀ।
ਹੂੰ। ਜੀ।
ਬੈਂਕ 'ਚ ਗਏ ਅਤੇ ਉਹਨਾਂ ਨੇ ਕਿਹਾ ਤੁਹਾਡੀ ਐਫ ਡੀ ਸੇਫ ਹੈ, ਨਹੀਂ ਹੁਣ ਜਾਂਦੇ ਹੈਗੇ ਪੈਸੇ।
ਠੀਕ ਹੈ।
ਅਤੇ ਫਿਰ ਅਸੀਂ ਸੰਗਰੂਰ ਵੀ ਐਪਲੀਕੇਸ਼ਨ ਦੇ ਕੇ ਆਏ ਹਾਂ ਐਸ ਐਸ ਪੀ ਸਾਹਿਬ ਨੂੰ।
ਜੀ।
ਅਤੇ ਫਿਰ ਰਾਤ ਨੂੰ ਉਸੇ ਇੱਕ ਅਗਸਤ ਨੂੰ ਰਾਤ ਨੂੰ ਫਿਰ ਐਫ ਡੀ ਟੁੱਟ ਗਈ ਅੱਠ ਵੱਜ ਕੇ ਪੰਦਰਾਂ ਮਿੰਟ 'ਤੇ।
ਠੀਕ ਹੈ, ਉਹ ਐਫ ਡੀ ਵਾਲੇ ਪੈਸੇ ਵੀ ਸਾਰੇ ਹੈਕਰਾਂ ਵੱਲੋਂ ਹੈਕ ਕਰ ਕਰ ਲਏ?
ਹਾਂਜੀ, ਉਹ ਸੱਤ ਲੱਖ ਸੀ, ਉਹ 'ਚੋਂ ਪੰਜ ਲੱਖ ਕਢਵਾਏ ਗਏ।
ਠੀਕ ਹੈ।
ਕੁੱਲ ਛੇ ਲੱਖ ਬਿਆਲੀ ਹਜ਼ਾਰ ਕੱਟਿਆ ਗਿਆ।
ਅੱਛਾ ਜੀ।
ਹਾਂਜੀ।
ਸੋ ਕਿਵੇਂ ਦੇਖਦੇ ਹੋ, ਜਿਵੇਂ ਆਪਾਂ ਕਹਿੰਦੇ ਵੀ ਐਫ ਡੀ ਕਰਾਉਣ ਤੋਂ ਬਾਅਦ ਤਾਂ ਜਿਹੜੇ ਪੈਸੇ ਹੈਗੇ ਨੇ ਉਹ ਸੇਫ ਹੁੰਦੇ ਨੇ ਕਿਸੇ ਫਿਰ ਵੀ ਹੈਕਰਾਂ ਵੱਲੋਂ ਪੈਸੇ ਕਢਾਏ ਗਏ?
ਹਾਂਜੀ ਹਾਂ। ਇਹ ਪਤਾ ਨਹੀਂ ਕਿਵੇਂ ਕਢਵਾਏ ਗਏ, ਅਸੀਂ ਤਾਂ ਐਫ ਡੀ ਕਰਵਾਈ ਸੀ, ਉਹਦੇ ਵਿੱਚੋਂ ਐਫ ਡੀ 'ਚੋਂ ਕਢਵਾਏ ਗਏ।
ਹੂੰ।
ਤਾਂ ਬੈਂਕ ਵਾਲਿਆਂ ਦਾ ਕੀ ਕਹਿਣਾ ਸੀ ਹੁਣ ਜਦ ਤੁਸੀਂ ਗੱਲਬਾਤ ਕੀਤੀ ਹੈ?
ਬੈਂਕ ਵਾਲਿਆਂ ਨੇ ਇਹੀ ਕਿਹਾ ਸੀ ਤੁਹਾਡੀ ਐਫ ਡੀ ਸੇਫ ਹੈ।
ਠੀਕ ਹੈ।
ਹਾਂਜੀ।
ਹੁਣ ਤੁਸੀਂ ਪ੍ਰਸ਼ਾਸਨਿਕ ਅ, ਕਾਰਵਾਈ ਦੀ ਅ,
ਹਾਂਜੀ ਹਾਂ, ਅਸੀਂ ਸੰਗਰੂਰ ਗਏ ਸੀ, ਐਪਲੀਕੇਸ਼ਨ ਦਿੱਤੀ ਸੀ, ਐਸ ਐਸ ਸੀ ਸਾਹਿਬ ਨਾਲ ਮਿਲੇ ਸੀ ਅਤੇ ਉਹ ਕਹਿੰਦੇ ਸਾਈਬਰ ਕ੍ਰਾਈਮ ਨੂੰ ਉਹਨਾਂ ਨੇ ਫੋਨ ਕਰਤਾ ਸੀ, ਹੁਣੇ ਕੰਪਲੇਂਟ ਕੀਤੀ ਚੈੱਕ।
ਜੀ।
ਕੋਈ ਹਾਲੇ ਤੱਕ ਕਾਰਵਾਈ ਹੋਈ ਹੈ ਇਸ ਚੀਜ਼ ਤੇ?
ਨਹੀਂ, ਹਾਲੇ ਤੱਕ ਤਾਂ ਨਹੀਂ ਹੋਈ।
ਨਹੀਂ, ਅਸੀਂ ਗਏ ਵੀ ਨਹੀਂ ਬੇਟਾ।
ਤਾਂ ਕੀ ਮੰਗ ਕਰਦੇ ਹੋ?
ਕੀ ਮੰਗ ਕਰਦੇ ਹੋ?
ਕਿ ਸਾਡੇ ਪੈਸੇ ਜਿਹੜੇ ਸਾਰੇ ਵਾਪਸ ਮਿਲ ਜਾਣ।